ਵੀ ਜੇ ਤੁਸੀਂ ਪੋਲਿਟਿਕਸ ਕਰਨੀ ਆ, ਉਹ ਉਹ ਕਰੋ ਸਿਆਸਤ ਦੇ ਖੇਤਰ ਵਿੱਚ। ਧਾਰਮਿਕ ਖੇਤਰ ਵਿੱਚ ਤੁਸੀਂ ਸਿਆਸਤ ਕਰੋਗੇ ਤੇ ਤੁਸੀਂ ਆਪਣਾ ਵੀ ਘਾਟਾ ਕਰਾਓਗੇ ਤੇ ਧਰਮ ਦਾ ਵੀ ਨਿਰਾਦਰ ਹੁੰਦਾ ਇਸ ਗੱਲ ਦਾ ਵੀ ਤੁਸੀਂ ਕਿਸੇ ਵਿਅਕਤੀ ਦੀ ਜਿਹੜੀ ਆਪਣੀ ਉਹਦਾ ਦੁਖਾਂਤ ਤੇ ਸੰਤਾਪ ਭੁਗਤੇ ਵਿਚਾਰੀ ਨੇ, ਤੇ ਤੁਸੀਂ ਉਹ ਉਹਨੂੰ ਲੈ ਕੇ ਪੋਲਿਟਿਕਸ ਕਰ ਰਹੇ ਹੋ। ਤੇ ਚਲੋ ਠੀਕ ਆ, ਜਥੇਦਾਰ ਸਾਹਿਬ ਦਾ ਹਰ ਫਰਮਾਨ ਸਾਡੇ ਸਿਰ ਮੱਥੇ ਆ, ਅਸੀਂ ਮੰਨਦੇ ਆ। ਕੋਈ ਵੀ ਉਹਨਾਂ ਨੇ ਸਾਨੂੰ ਜਿਹੜਾ ਆਦੇਸ਼ ਜਾਰੀ ਕੀਤਾ, ਉਹਦਾ ਬੀਬੀ ਜਗੀਰ ਕੌਰ ਜੀ ਜਾਂ ਕੋਈ ਵੀ ਵਿਅਕਤੀ ਆ, ਉਹਦਾ ਉਹ ਜਵਾਬ ਦਊਗਾ। ਜੋ ਗਵਰਨਮੈਂਟ ਸਰਵਿਸ ਸਰਵਿਸ ਵਿੱਚ ਸਾਨੂੰ ਜੀ ਆਪਣੇ ਇਨਸਾਫ ਨਹੀਂ ਮਿਲਿਆ, ਸਾਡੇ ਨਾਲ ਧੱਕਾ ਕੀਤਾ ਗਿਆ। ਇਹ ਜਿਹੜਾ ਅਕਾਲ ਤਖਤ ਸਾਹਿਬ ਦਾ ਖੇਤਰ ਨਹੀਂਗਾ। ਜਿਹੜਾ ਵਿਧੀ ਵਿਧਾਨ ਹੈ ਅਕਾਲ ਤਖਤ ਸਾਹਿਬ ਦਾ, ਉਹ ਹੈਗੀ ਜਿਹੜੀ ਮਰਿਆਦਾ ਦੀ ਪਾਲਣਾ ਕਰਾਉਣੀ ਤੇ ਕਰਨੀ ਤੇ ਸਿੱਖ ਪਰੰਪਰਾ ਦੇ ਮੁਤਾਬਕ ਫੈਸਲੇ ਕਰਨੇ। ਤੇ ਆਪਾਂ ਉਸ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਨੂੰ ਇੱਕ ਜਿਵੇਂ ਕਹਿ ਲਓ ਕਿ ਇੱਕ ਆਪਾਂ ਜਿਹੜਾ ਸਧਾਰਨ ਇੱਕ ਕੰਪਲੇਂਟ ਸੈਂਟਰ ਕਹਿ ਲਓ ਕਿ ਉੱਥੇ ਜਿਵੇਂ ਕੋਈ ਆਪਣੇ ਹੁੰਦਾ ਆ ਪੁਲਿਸ ਸਟੇਸ਼ਨ ਹੁੰਦਾ ਜਾਂ ਕੋਈ ਕੋਰਟ ਕਚਹਿਰੀ ਹੁੰਦੀ ਆ, ਐਵੇਂ ਜਿਵੇਂ ਆਪਾਂ ਦਰਖਾਸਤਾਂ ਦੇ ਰਹੇ ਆ, ਕਹੀ ਜਾ ਰਹੇ ਜੀ। ਗੱਲ ਜੁੜ ਜਾਣੀ ਹੈ ਟਾਈਮਿੰਗ ਨਾਲ, because ਇੱਕ ਮਹੀਨਾ ਬਾਅਦ ਇਲੈਕਸ਼ਨ ਹੋ ਰਹੀ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੀ। ਹੁਣ ਦੇਖੋ ਉਹ 'ਚ ਕੌਣ ਖੜਦਾ, ਕੌਣ ਨਹੀਂ ਖੜਦਾ, ਅਜੇ ਆਪਾਂ ਨਹੀਂ ਕਹਿ ਸਕਦੇ।
ਨਹੀਂ, ਪਰ ਵਡਾਲਾ ਸਾਹਿਬ, ਸਵਾਲ ਇਹ ਆ, ਵਡਾਲਾ ਸਾਹਿਬ, ਸਵਾਲ ਇਹ
ਤੇ ਤਖਤ ਸਟੈਬਲਿਸ਼ ਹੋਇਆ ਉਦੋਂ ਤੋਂ ਇਹ ਪਰੰਪਰਾ ਚੱਲਦੀ ਆ, ਅਗਾਂਹ ਵੀ ਚੱਲਦੀ ਰਹਿਣੀ ਆ ਰਹਿੰਦੀ ਦੁਨੀਆ ਤੱਕ। ਪਰ ਹੁਣ ਸਿਆਸਤ ਨੂੰ ਇੰਨੇ ਨੀਵੇਂ ਲੈ ਕੇ ਜਾਣਾ ਤੇ ਜਿਹੜਾ ਸਾਰਾ ਕੁਝ ਸੈਟਲ ਹੋ ਗਿਆ, ਕੋਰਟਾਂ ਨੇ ਸੈਟਲ ਕਰਤਾ, ਤੇ ਫਿਰ ਛੇ ਸਾਲ ਛੇ ਸੱਤ ਸਾਲ ਹੋ ਗਏ ਨੇ ਹਾਈ ਕੋਰਟ ਦੇ ਆਰਡਰ ਆਏ ਨੂੰ।
ਨਹੀਂ, ਵਡਾਲਾ ਸਾਹਿਬ, ਉਹ ਤਾਂ ਨੀਵਾਂ ਲੈ ਗਏ, ਉਹ ਤਾਂ ਨੀਵਾਂ ਲੈ ਗਏ ਜਿਹੜੇ ਤੁਸੀਂ ਕਹਿੰਦੇ ਹੋ।
ਦੇਖੋ ਜੀ, ਇਹ ਤਾਂ ਆਪਣੇ ਆਈਪੀ ਸਿੰਘ ਜੀ, ਹਾਂਜੀ, ਇਹ ਤਾਂ ਜੀ ਆਪਾਂ ਹੁਣ ਉਸ ਫੈਸਲੇ ਨੂੰ ਲੈ ਕੇ ਕੋਈ ਗੱਲ ਨਹੀਂ ਆਖ ਸਕਦੇ, because ਆਪਾਂ ਸਾਰੇ ਅਕਾਲ ਤਖਤ ਸਾਹਿਬ ਦੇ ਅੱਗੇ ਸਿਰ ਝੁਕਾਉਂਦੇ ਹਾਂ। ਚਲੋ ਜਿਹੜੇ ਜਥੇਦਾਰ ਸਾਹਿਬ ਨੇ, ਗਿਆਨੀ ਰਘਬੀਰ ਸਿੰਘ ਜੀ, ਬੜੇ ਸਤਿਕਾਰਯੋਗ ਨੇ ਤੇ ਆਪਾਂ ਉਹਨਾਂ ਦਾ ਉਹ ਉਹਦੇ ਮੁਤਾਬਕ ਹੀ ਉਹਨਾਂ ਦਾ ਸਤਿਕਾਰ, ਉਹਨਾਂ ਦਾ ਮਾਣ ਕਰਦੇ ਆ, ਇੱਜ਼ਤ ਹੈ ਉਹਨਾਂ ਦੀ, ਉਹਨਾਂ ਦਾ ਕੋਈ ਰੁਤਬਾ, ਸਟੇਟਸ ਹੈ। ਜੇ
ਨਹੀਂ, ਪਰ ਉਹ ਜਿਹੜੀ ਤੁਸੀਂ ਗੱਲ ਕੀਤੀ
ਇੱਦਾਂ ਜੀ ਵੀ ਬਹੁਤ ਸਾਰੀਆਂ ਉੱਥੇ ਕੰਪਲੇਂਟਸ ਗਈਆਂ, ਕਈ ਜਿਹੜੇ ਸੀਨੀਅਰ ਲੀਡਰ ਸਾਹਿਬਾਨ ਨੇ ਉਹਨਾਂ ਦੇ ਮੁਤਲਕ ਵੀ ਗਈਆਂ, ਇਹ ਤਰ੍ਹਾਂ ਤਰ੍ਹਾਂ ਦੀਆਂ ਕੰਪਲੇਂਟਸ ਗਈਆਂ।
ਹੂੰ
ਪਰ ਇਹ ਤਾਂ ਚਲੋ ਉਹਨਾਂ ਨੇ ਸਿੰਘ ਸਾਹਿਬ ਨੇ ਫੈਸਲਾ ਕਰਨਾ, ਉਹਨਾਂ ਨੇ ਦੇਖਣਾ।
ਉਹਨਾਂ ਤੇ ਕੋਈ ਉਹਨਾਂ ਤੇ ਕੋਈ ਕਾਰਵਾਈ ਹੋਈ ਆ? ਮਤਲਬ ਕੋਈ ਨੋਟਿਸ ਗਿਆ ਜਿਹੜੀਆਂ ਬਾਕੀ ਦੀਆਂ ਆ
ਦੇਖੋ, ਇਹ ਤਾਂ ਆਪਣੇ ਧਿਆਨ 'ਚ ਤਾਂ ਨਹੀਂ ਆਇਆ ਜੀ,
ਹਾਲੇ ਤੱਕ ਐਜ਼ ਆਫ?
ਨੋ।
ਨਹੀਂ ਤੇ ਸਾਡੇ ਧਿਆਨ 'ਚ ਨਹੀਂ ਆਇਆ ਟਿਲ ਨਾਓ, ਪਰ ਮੈਂ ਤਾਂ ਇਹ ਕਹਿ ਰਿਹਾ ਵੀ ਉਹ ਜਿਹੜਾ ਜਿਹੜੀ ਕੰਪਲੇਂਟਸ ਜਾਂਦੀਆਂ ਆ, ਤਾਂ ਜਥੇਦਾਰ ਸਾਹਿਬਾਨ ਨੇ ਹੀ ਉਹਤੇ ਫੈਸਲਾ ਕਰਨਾ। ਜੇ ਉਹਨਾਂ ਨੇ ਬੀਬੀ ਜਗੀਰ ਕੌਰ ਜੀ ਨੂੰ ਨੋਟਿਸ ਦੇ ਦਿੱਤਾ, ਬੀਬੀ ਜੀ ਉਹਦਾ ਉਹਦਾ ਜਵਾਬ ਦੇ ਦੇਣਗੇ, ਉਹ ਤਾਂ ਗੱਲ ਸੈਟਲ ਹੋ ਜਾਣੀ ਆ। ਬਟ ਇਦਾਂ ਦੀਆਂ ਕਈ ਜਿਹੜੀਆਂ ਬੇਬੁਨਿਆਦ ਜਿਹੜੀਆਂ ਹੈਗੀਆਂ ਕੰਪਲੇਂਟਸ ਜਾਂ ਐਪਲੀਕੇਸ਼ਨਸ, ਉਹ ਵੀ ਜਾ ਰਹੀਆਂ ਨੇ ਉੱਥੇ। ਅੱਛਾ, ਨਾਲ ਉਹਦੇ ਨਾਲ ਜੁੜਦੀ ਗੱਲ ਇੱਕ ਹੋਰ ਆ, ਜਿਹੜੀ ਇੰਪੋਰਟੈਂਟ ਗੱਲ ਆ, ਉਹ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੀ ਪ੍ਰਧਾਨਗੀ ਦੀ ਇਲੈਕਸ਼ਨ ਆ ਰਹੀ ਹੈ, ਉਹ ਜਦੋਂ ਹਰ ਸਾਲ ਨਵੰਬਰ 'ਚ ਹੁੰਦੀ ਆ।
ਹੂੰ
ਸੋ ਕਈ ਜਿਹੜੇ ਆਪਣੇ ਲੀਡਰਸ ਨੇ ਜਾਂ ਧਾਰਮਿਕ ਆਗੂ ਨੇ, ਉਹਨੂੰ ਇਸ ਤਰੀਕੇ ਨਾਲ ਦੇਖ ਰਹੇ ਆ ਕਿ ਇਸ ਉਸ ਇਲੈਕਸ਼ਨ ਨੂੰ ਆਪਣੇ ਮੱਦੇਨਜ਼ਰ ਰੱਖਦੇ ਹੋਏ ਬੀਬੀ ਜਗੀਰ ਕੌਰ ਜੀ ਨੂੰ ਇਹ ਜਿਹੜੇ ਕੰਪਲੇਂਟ ਕਰਨ ਵਾਸਤੇ ਜਿਹਨਾਂ ਨੂੰ ਭੇਜਿਆ, ਉਹਨਾਂ ਨੂੰ ਜਿਹੜੇ ਕਈ ਉਹਨਾਂ 'ਚੋਂ ਇੱਕ ਅਕਾਲੀ ਲੀਡਰ ਆ, ਆਪਾਂ ਤਾਂ ਜਾਣਦੇ ਹੀ ਸਾਰੇ ਉਹਨਾਂ ਨੂੰ, ਅਕਾਲੀ ਦਲ ਨੇ ਕਈ ਆਪਣੇ ਕਮੇਟੀਆਂ 'ਚ ਉਹਨਾਂ ਨੂੰ ਨੁਮਾਇੰਦਗੀ ਦਿੱਤੀ ਆ।
ਹੂੰ ਕੌਣ?
ਜਿਹੜਾ ਇੱਥੇ ਆਪਣਾ ਜਲੰਧਰ ਦਾ ਆਪਣੇ ਹੈਗਾ ਰਣਜੀਤ ਸਿੰਘ ਰਾਣਾ, ਜਿਹੜਾ ਗਿਆ ਉੱਥੇ।
ਜਿਨ੍ਹਾਂ ਨੇ ਕੰਪਲੇਂਟ ਕੀਤੀ।
ਜਿਹੜੇ ਕੰਪਲੇਨੈਂਟ, ਉਹ ਜਿਹੜੇ ਬੰਦੇ ਆ, ਉਹ ਜਲੰਧਰ
ਹਾਂਜੀ, ਉਹਦਾ
ਸਾਰੇ ਜਾਂ ਸਮ ਆਫ them?
ਕਿੰਨੇ ਆ ਇਹ ਬੰਦੇ?
ਦੋ ਵਾਰੀ ਗਈ ਹੈ ਜੀ ਕੰਪਲੇਂਟ।
ਹਾਂ,
ਇੱਕ ਵਾਰੀ ਤਾਂ ਪਹਿਲਾਂ ਗਏ ਸੀ, ਉਹ ਗੁਰਦਾਸਪੁਰ ਦੇ ਸੀਗੇ।
ਉਹ ਕਿਹਦੇ ਬੰਦੇ ਆ?
ਉਹ ਚਲੋ ਉਹ ਵੀ ਅਕਾਲੀ ਦਲ ਦੇ ਹੀ ਹੁੰਦਾ, ਅਕਾਲੀ ਦਲ ਦੇ ਹੀ ਆ।
ਹੂੰ ਅੱਛਾ।
ਉਹ ਤਾਂ ਆਪਾਂ ਦੇਖ ਹੀ ਸਕਦੇ, ਪਤਾ ਲੱਗ ਜਾਣਾ ਜਦੋਂ ਉਹਨਾਂ ਨੇ ਸਵਾਲ ਜਵਾਬ ਕੀਤੇ ਉੱਥੇ, ਜਦੋਂ ਪਹਿਲੇ ਵਾਰੀ ਗਏ ਆ, ਉਹਨਾਂ ਕੋਲ ਕੋਈ ਗੱਲ ਆਈ ਨਹੀਂ, ਉਹਨਾਂ ਤੋਂ ਕੋਈ ਆਪਣੇ ਸਪਸ਼ਟ ਤੌਰ ਤੇ ਸਕਦੇ ਆ ਅਕਾਲੀ ਲਿਖ ਕੇ।
ਹੂੰ ਨਹੀਂ, ਦੋਵੇਂ ਵਾਰੀ ਜਿਹੜੀ ਕੰਪਲੇਂਟ ਗਈ ਆ।
ਬੇਸਿਕਲੀ ਤੁਸੀਂ ਕਹਿ ਰਹੇ ਹੋ ਕਿ ਅਕਾਲੀ